ਗੁਰਾਇਆ ਪੁਲਿਸ ਨੇ ਇੱਕ ਭਗੌੜੇ ਦੋਸ਼ੀ ਨੂੰ ਗ੍ਰਿਫਤਾਰ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਐਸਐਚਓ ਗੁਰਾਇਆ ਸਿਕੰਦਰ ਸਿੰਘ ਵਿਰਕ ਨੇ ਦੱਸਿਆ ਕਿ ਮਾਨਯੋਗ ਅਦਾਲਤ ਵੱਲੋਂ ਭਗੌੜਾ ਕਰਾਰ ਦਿੱਤੇ ਹੋਏ ਕੁਲਦੀਪ ਸਿੰਘ ਉਰਫ ਕਿੱਪਾ ਵਾਸੀ ਧੁਲੇਤਾ ਨੂੰ ਚੌਂਕੀ ਇੰਚਾਰਜ ਦੁਸਾਂਝ ਕਲਾਂ ਏਐਸਆਈ ਸੁਖਵਿੰਦਰਪਾਲ ਸੋਢੀ ਨੇ ਗ੍ਰਿਫਤਾਰ ਕੀਤਾ ਹੈ, ਜਿਸ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਜਾ ਰਿਹਾ ਹੈ।
ਦੌਰਾਨ ਹੀ ਅਸੀਂ ਇੱਕ ਪੀਓ ਜਿਹੜਾ ਹੈਗਾ, ਉਹਦਾ ਨਾਂ ਹੈਗਾ ਜੀ ਆਪਣਾ ਕੁਲਦੀਪ ਏਲੀਅਸ ਕੀਪਾ, ਇਹ ਪਿੰਡ ਧੁਲੇਤੇ ਦਾ ਰਹਿਣ ਵਾਲਾ। ਇਹ ਸਾਨੂੰ ਕਾਫੀ ਦੇਰ ਤੋਂ ਭਗੌੜਾ ਸੀਗਾ। ਇਹਨੂੰ ਕੱਲ ਏਐਸਆਈ ਸੁਖਵਿੰਦਰ ਸਿੰਘ, ਚੌਂਕੀ ਇੰਚਾਰਜ ਦੁਸਾਂਝ ਕਲਾਂ ਨੇ ਜਿਹੜਾ ਇਹਨੂੰ ਗ੍ਰਿਫਤਾਰ ਕੀਤਾ ਆ। ਇਹਨੂੰ ਅੱਜ ਪੇਸ਼ ਅਦਾਲਤ ਕੀਤਾ ਜਾ ਰਿਹਾ।
ਗੁਰਾਇਆ ਪੁਲਿਸ ਨੇ ਇੱਕ ਭਗੌੜੇ ਦੋਸ਼ੀ ਨੂੰ ਗ੍ਰਿਫਤਾਰ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਐਸਐਚਓ ਗੁਰਾਇਆ ਸਿਕੰਦਰ ਸਿੰਘ ਵਿਰਕ ਨੇ ਦੱਸਿਆ ਕਿ ਮਾਨਯੋਗ ਅਦਾਲਤ ਵੱਲੋਂ ਭਗੌੜਾ ਕਰਾਰ ਦਿੱਤੇ ਹੋਏ ਕੁਲਦੀਪ ਸਿੰਘ ਉਰਫ ਕਿੱਪਾ ਵਾਸੀ ਧੁਲੇਤਾ ਨੂੰ ਚੌਂਕੀ ਇੰਚਾਰਜ ਦੁਸਾਂਝ ਕਲਾਂ ਏਐਸਆਈ ਸੁਖਵਿੰਦਰਪਾਲ ਸੋਢੀ ਨੇ ਗ੍ਰਿਫਤਾਰ ਕੀਤਾ ਹੈ, ਜਿਸ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਜਾ ਰਿਹਾ ਹੈ।
ਦੌਰਾਨ ਹੀ ਅਸੀਂ ਇੱਕ ਪੀਓ ਜਿਹੜਾ ਹੈਗਾ, ਉਹਦਾ ਨਾਂ ਹੈਗਾ ਜੀ ਆਪਣਾ ਕੁਲਦੀਪ ਏਲੀਅਸ ਕੀਪਾ, ਇਹ ਪਿੰਡ ਧੁਲੇਤੇ ਦਾ ਰਹਿਣ ਵਾਲਾ। ਇਹ ਸਾਨੂੰ ਕਾਫੀ ਦੇਰ ਤੋਂ ਭਗੌੜਾ ਸੀਗਾ। ਇਹਨੂੰ ਕੱਲ ਏਐਸਆਈ ਸੁਖਵਿੰਦਰ ਸਿੰਘ, ਚੌਂਕੀ ਇੰਚਾਰਜ ਦੁਸਾਂਝ ਕਲਾਂ ਨੇ ਜਿਹੜਾ ਇਹਨੂੰ ਗ੍ਰਿਫਤਾਰ ਕੀਤਾ ਆ। ਇਹਨੂੰ ਅੱਜ ਪੇਸ਼ ਅਦਾਲਤ ਕੀਤਾ ਜਾ ਰਿਹਾ।
ਗੁਰਾਇਆ ਪੁਲਿਸ ਨੇ ਇੱਕ ਭਗੌੜੇ ਦੋਸ਼ੀ ਨੂੰ ਗ੍ਰਿਫਤਾਰ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਐਸਐਚਓ ਗੁਰਾਇਆ ਸਿਕੰਦਰ ਸਿੰਘ ਵਿਰਕ ਨੇ ਦੱਸਿਆ ਕਿ ਮਾਨਯੋਗ ਅਦਾਲਤ ਵੱਲੋਂ ਭਗੌੜਾ ਕਰਾਰ ਦਿੱਤੇ ਹੋਏ ਕੁਲਦੀਪ ਸਿੰਘ ਉਰਫ ਕਿੱਪਾ ਵਾਸੀ ਧੁਲੇਤਾ ਨੂੰ ਚੌਂਕੀ ਇੰਚਾਰਜ ਦੁਸਾਂਝ ਕਲਾਂ ਏਐਸਆਈ ਸੁਖਵਿੰਦਰਪਾਲ ਸੋਢੀ ਨੇ ਗ੍ਰਿਫਤਾਰ ਕੀਤਾ ਹੈ, ਜਿਸ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਜਾ ਰਿਹਾ ਹੈ।
ਦੌਰਾਨ ਹੀ ਅਸੀਂ ਇੱਕ ਪੀਓ ਜਿਹੜਾ ਹੈਗਾ, ਉਹਦਾ ਨਾਂ ਹੈਗਾ ਜੀ ਆਪਣਾ ਕੁਲਦੀਪ ਏਲੀਅਸ ਕੀਪਾ, ਇਹ ਪਿੰਡ ਧੁਲੇਤੇ ਦਾ ਰਹਿਣ ਵਾਲਾ। ਇਹ ਸਾਨੂੰ ਕਾਫੀ ਦੇਰ ਤੋਂ ਭਗੌੜਾ ਸੀਗਾ। ਇਹਨੂੰ ਕੱਲ ਏਐਸਆਈ ਸੁਖਵਿੰਦਰ ਸਿੰਘ, ਚੌਂਕੀ ਇੰਚਾਰਜ ਦੁਸਾਂਝ ਕਲਾਂ ਨੇ ਜਿਹੜਾ ਇਹਨੂੰ ਗ੍ਰਿਫਤਾਰ ਕੀਤਾ ਆ। ਇਹਨੂੰ ਅੱਜ ਪੇਸ਼ ਅਦਾਲਤ ਕੀਤਾ ਜਾ ਰਿਹਾ।
ਗੁਰਾਇਆ ਪੁਲਿਸ ਨੇ ਇੱਕ ਭਗੌੜੇ ਦੋਸ਼ੀ ਨੂੰ ਗ੍ਰਿਫਤਾਰ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਐਸਐਚਓ ਗੁਰਾਇਆ ਸਿਕੰਦਰ ਸਿੰਘ ਵਿਰਕ ਨੇ ਦੱਸਿਆ ਕਿ ਮਾਨਯੋਗ ਅਦਾਲਤ ਵੱਲੋਂ ਭਗੌੜਾ ਕਰਾਰ ਦਿੱਤੇ ਹੋਏ ਕੁਲਦੀਪ ਸਿੰਘ ਉਰਫ ਕਿੱਪਾ ਵਾਸੀ ਧੁਲੇਤਾ ਨੂੰ ਚੌਂਕੀ ਇੰਚਾਰਜ ਦੁਸਾਂਝ ਕਲਾਂ ਏਐਸਆਈ ਸੁਖਵਿੰਦਰਪਾਲ ਸੋਢੀ ਨੇ ਗ੍ਰਿਫਤਾਰ ਕੀਤਾ ਹੈ, ਜਿਸ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਜਾ ਰਿਹਾ ਹੈ।
ਦੌਰਾਨ ਹੀ ਅਸੀਂ ਇੱਕ ਪੀਓ ਜਿਹੜਾ ਹੈਗਾ, ਉਹਦਾ ਨਾਂ ਹੈਗਾ ਜੀ ਆਪਣਾ ਕੁਲਦੀਪ ਏਲੀਅਸ ਕੀਪਾ, ਇਹ ਪਿੰਡ ਧੁਲੇਤੇ ਦਾ ਰਹਿਣ ਵਾਲਾ। ਇਹ ਸਾਨੂੰ ਕਾਫੀ ਦੇਰ ਤੋਂ ਭਗੌੜਾ ਸੀਗਾ। ਇਹਨੂੰ ਕੱਲ ਏਐਸਆਈ ਸੁਖਵਿੰਦਰ ਸਿੰਘ, ਚੌਂਕੀ ਇੰਚਾਰਜ ਦੁਸਾਂਝ ਕਲਾਂ ਨੇ ਜਿਹੜਾ ਇਹਨੂੰ ਗ੍ਰਿਫਤਾਰ ਕੀਤਾ ਆ। ਇਹਨੂੰ ਅੱਜ ਪੇਸ਼ ਅਦਾਲਤ ਕੀਤਾ ਜਾ ਰਿਹਾ।
ਗੁਰਾਇਆ ਪੁਲਿਸ ਨੇ ਇੱਕ ਭਗੌੜੇ ਦੋਸ਼ੀ ਨੂੰ ਗ੍ਰਿਫਤਾਰ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਐਸਐਚਓ ਗੁਰਾਇਆ ਸਿਕੰਦਰ ਸਿੰਘ ਵਿਰਕ ਨੇ ਦੱਸਿਆ ਕਿ ਮਾਨਯੋਗ ਅਦਾਲਤ ਵੱਲੋਂ ਭਗੌੜਾ ਕਰਾਰ ਦਿੱਤੇ ਹੋਏ ਕੁਲਦੀਪ ਸਿੰਘ ਉਰਫ ਕਿੱਪਾ ਵਾਸੀ ਧੁਲੇਤਾ ਨੂੰ ਚੌਂਕੀ ਇੰਚਾਰਜ ਦੁਸਾਂਝ ਕਲਾਂ ਏਐਸਆਈ ਸੁਖਵਿੰਦਰਪਾਲ ਸੋਢੀ ਨੇ ਗ੍ਰਿਫਤਾਰ ਕੀਤਾ ਹੈ, ਜਿਸ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਜਾ ਰਿਹਾ ਹੈ।
ਦੌਰਾਨ ਹੀ ਅਸੀਂ ਇੱਕ ਪੀਓ ਜਿਹੜਾ ਹੈਗਾ, ਉਹਦਾ ਨਾਂ ਹੈਗਾ ਜੀ ਆਪਣਾ ਕੁਲਦੀਪ ਏਰੀਅਸ ਕੀਪਾ, ਇਹ ਪਿੰਡ ਧੁਲੇਤੇ ਦਾ ਰਹਿਣ ਵਾਲਾ। ਇਹ ਸਾਨੂੰ ਕਾਫੀ ਦੇਰ ਤੋਂ ਭਗੌੜਾ ਸੀਗਾ। ਇਹਨੂੰ ਕੱਲ ਏਐਸਏ ਸੁਖਵਿੰਦਰ ਸਿੰਘ, ਚੌਂਕੀ ਇੰਚਾਰਜ ਸਾਂਝ ਕਲਾਂ ਨੇ ਜਿਹੜਾ ਇਹਨੂੰ ਗ੍ਰਿਫਤਾਰ ਕੀਤਾ ਆ। ਇਹਨੂੰ ਅੱਜ ਪੇਸ਼ ਅਦਾਲਤ ਕੀਤਾ ਜਾ ਰਿਹਾ।